ਨਸ਼ਿਆਂ ਨੂੰ ਖਤਮ ਕਰਨ ਲਈ ਹਰ ਪਿੰਡਾਂ, ਸ਼ਹਿਰਾਂ ਦੇ ਮੁਹੱਲਿਆਂ 'ਚ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਲੋਕਾਂ ਨੂੰ ਨਸ਼ਾ ਵਿਰੁੱਧ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਵੱਖ-ਵੱਖ ਥਾਵਾਂ ਤੇ ਸਮਾਗਮ ਕਰਾਏ ਜਾ ਰਹੇ ਹਨ। ਵਿਧਾਨ ਸਭਾ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਨਸ਼ਾ ਮੁਕਤ ਸਮਾਗਮ ਕਰਵਾਏ ਜਾ ਰਹੇ ਹਨ। ਇਸ ਮੌਕੇ ਤੇ ਪੰਕਜ ਰਾਏ ਕੋਆਰਡੀਨੇਟਰ ਤੇ ਥਾਣੇ ਤੇ ਚੌਂਕੀਆਂ ਦੇ ਪ੍ਰਸ਼ਾਸਨ ਨਾਲ ਮਿਲ ਕੇ ਨਸ਼ਾ ਕਰਨ ਵਾਲੇ ਤੇ ਵੇਚਣ ਵਾਲੇ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ। ਇਤਲਾਹ ਦੇਣ ਵਾਲੇ ਦਾ ਨਾਂ ਗੁਪਤ ਰੱਖਿਆ ਜਾਵੇਗਾ। ਇਸ ਉਪਰੰਤ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਕਿਹਾ ਗਿਆ ਹੈ ਕਿ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇਗਾ ਤੇ ਮੌਕੇ ਤੇ ਵਿਧਾਇਕ ਨੇ ਪਿੰਡਾਂ ਦੇ ਵਿਕਾਸ ਕਾਰਜਾਂ ਵਾਸਤੇ 5 ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਐਲਾਨ ਕੀਤਾ ਹੈ ਅਤੇ ਕਿਹਾ ਕਿ ਯੂਥ ਨੂੰ ਖੇਡਾਂ ਤੇ ਜਿੰਮਾਂ ਵੱਲ ਧਿਆਨ ਦੇਣਾ ਚਾਹੀਦਾ ਹੈ, ਨਾ ਕਿ ਨਸ਼ੇ ਦੀ ਦਲਦਲ ਵਿੱਚ ਫਸਣਾ ਚਾਹੀਦਾ ਹੈ। ਉਹਨਾਂ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਨਸ਼ੇ ਵਿਰੁੱਧ ਪਿੰਡ ਵਾਸੀਆਂ ਨੂੰ ਸੌਹਾਂ ਵੀ ਖਵਾਈਆਂ ਗਈਆਂ। ਪਿੰਡਾਂ ਵਿੱਚ ਨਾ ਨਸ਼ਾ ਵੇਚਣ ਦਿਆਂਗੇ, ਨਾ ਹੀ ਨਸ਼ਾ ਵੇਚਣ ਵਾਲੇ ਦੀ ਕੋਈ ਜ਼ਮਾਨਤ ਦੇਵੇਗਾ। ਗੁਪਤ ਸੂਚਨਾ ਦੇ ਮੋਬਾਈਲ 9779100200 ਨੰਬਰ ਬਾਰੇ ਵੀ ਜਾਗਰੂਕ ਕਰਵਾਇਆ ਗਿਆ ਤੇ ਦੱਸਿਆ ਕਿ ਇਸ ਨੰਬਰ ਤੇ ਸੂਚਨਾ ਗੁਪਤ ਰਹੇਗੀ ਅਤੇ ਸੰਘ ਢੇਸੀਆਂ, ਸੂਰਜਾ ਰੰਧਾਵਾ, ਕਾਹਨਾ ਢੇਸੀਆਂ, ਬੰਡਾਲਾ ਅਤੇ ਵੱਖ-ਵੱਖ ਪਿੰਡਾਂ ਵਿੱਚ ਹਲਕਾ ਇੰਚਾਰਜ ਨੂੰ ਸਰੋਪੇ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਨਿੱਕਾ ਬਾਬਾ, ਰਾਮਪਾਲ ਢੇਸੀ, ਸੋਢੀ ਘੁੜਕਾ, ਸਰਪੰਚ ਪਰਮਜੀਤ ਕੌਰ, ਪੰਚ ਤੀਰਥੋ, ਸੁਨੀਤਾ ਰਾਣੀ ਤੇ ਰੰਧਾਵਾ, ਸੂਰਜਾ ਤੇ ਵੱਖ-ਵੱਖ ਪਿੰਡਾਂ ਦੇ ਪੰਚਾਇਤ ਮੈਂਬਰ ਮੌਜੂਦ ਸਨ। ਗੁਰਾਇਆਂ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਹਲਕਾ ਵਿਧਾਨ ਸਭਾ ਫਿਲੌਰ ਦੇ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਤਹਿਤ ਅੱਜ ਅਸੀਂ ਲਗਭਗ 143ਵੇਂ ਪਿੰਡ ਦੇ ਵਿੱਚ, ਖਾਸ ਤੌਰ ਤੇ ਅੱਜ ਅਸੀਂ ਰੰਧਾਵਾ ਪਿੰਡ ਦੇ ਵਿੱਚ ਖੜ੍ਹੇ ਆ। ਇਸ ਪਿੰਡ ਦੇ ਸਤਿਕਾਰਯੋਗ ਜਿਹੜੇ ਸਰਪੰਚ ਆ, ਸਾਡੇ ਸਤਿਕਾਰਤ ਭੈਣ ਨੰਜੋ ਜੀ, ਉਹਨਾਂ ਦੇ ਹਮਸਫਰ ਪਿਆਰੇ ਰਾਮ ਜੀ ਜਿਹੜੇ ਮੇਰੇ ਨਾਲ ਆ, ਪਿੰਡ ਦੀ ਪੰਚਾਇਤ ਮੌਜੂਦਾ ਜਿਹੜੀ ਹੈਗੀ ਆ ਉਹ ਖੜ੍ਹੀ ਹੈਗੀ ਆ। ਇਸ ਪਿੰਡ ਨੇ ਬਹੁਤ ਹੀ ਭਰਵਾਂ ਹੁੰਗਾਰਾ ਦਿੱਤਾ ਆ ਔਰ ਨਾਲ ਦੀ ਨਾਲ ਇਹਨਾਂ ਨੇ ਵਿਸ਼ਵਾਸ ਵੀ ਦਵਾਇਆ ਕਿ ਪਿੰਡ ਦੇ ਵਿੱਚ ਅਸੀਂ ਨਸ਼ੇ ਵੜਨ ਨਹੀਂ ਦੇਣੇ ਔਰ ਨਾਲ ਦੀ ਨਾਲ ਇਹ ਵੀ ਦੱਸਿਆ ਕਿ ਇਹ ਪਿੰਡ ਜਿਹੜਾ ਹੈਗਾ ਨਸ਼ਿਆਂ ਤੋਂ ਰਹਿਤ ਪਿੰਡ ਆ। ਸੋ ਇਹਨਾਂ ਨੂੰ ਬਹੁਤ ਬਹੁਤ ਅਸੀਂ ਮੁਬਾਰਕਾਂ ਦਿੰਦੇ ਆ। ਅੱਜ ਤਕਰੀਬਨ ਅਸੀਂ ਛੇ ਪਿੰਡ ਜਿਹੜੇ ਹੈਗੇ ਆ, ਨਸ਼ਿਆਂ ਵਿਰੁੱਧ ਜਿਹੜਾ ਹੈਗਾ ਪ੍ਰੋਗਰਾਮ ਜਿਹੜਾ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਯੁੱਧ ਛੇੜਿਆ ਆ, ਉਸ ਦੇ ਵਿੱਚ ਪਹਿਲਾਂ ਸਭ ਤੋਂ ਅਸੀਂ ਬਡਾਲਾ ਪਿੰਡ ਦੇ ਵਿੱਚ ਬਹੁਤ ਵੱਡੀ ਭਰਵੀਂ ਰੈਲੀ ਇਕੱਠ ਕਰਕੇ ਆਏ ਆ, ਉੱਥੇ ਲੋਕਾਂ ਨੂੰ ਜਾਗਰੂਕ ਕੀਤਾ। ਫਿਰ ਕਾਹਨਾ ਢੇਸੀਆਂ ਪਿੰਡ ਦੇ ਵਿੱਚ ਔਰ ਫਿਰ ਨਾਲ ਦੀ ਨਾਲ ਰਾਜਕਮਾਲ ਪਿੰਡ ਦੇ ਵਿੱਚ। ਹੁਣ ਅਸੀਂ ਜਿਹੜਾ ਹੈਗਾ ਸੰਘ ਢੇਸੀਆਂ ਨੂੰ ਨਿਬੇੜ ਕੇ ਤੇ ਸੂਰਜਾ ਪਿੰਡ ਦੇ ਵਿੱਚ ਵੀ ਤੇ ਰੰਧਾਵਾ ਪਿੰਡ ਦੇ ਵਿੱਚ ਅਸੀਂ ਲਾਸਟ ਜਿਹੜਾ ਹੈਗਾ ਪੁੱਜੇ ਆ। ਬਹੁਤ ਹੀ ਪਿੰਡਾਂ ਦੇ ਵਿੱਚ ਭਰਵਾਂ ਹੁੰਗਾਰਾ ਆ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸੋਚ ਤੇ ਸਾਰੇ ਪਿੰਡ ਜਿਹੜੇ ਹੈਗਾ ਇੱਕ ਮੁੱਕ ਹੋ ਕੇ ਇਹਨਾਂ ਨੇ ਕਸਮ ਖਾਧੀ ਆ, ਇਹਨੇ ਸੰਕਲਪ ਲਿਆ ਆ ਕਿ ਅਸੀਂ ਪਿੰਡਾਂ ਦੇ ਵਿੱਚ ਨਸ਼ੇ ਦੇ ਵਪਾਰੀਆਂ, ਨਸ਼ੇ ਦੇ ਤਸਕਰਾਂ ਨੂੰ ਜਿਹੜਾ ਹੈਗਾ ਭਜਾਵਾਂਗੇ। ਅਗਰ ਕੋਈ ਗਲਤ ਸੂਚਨਾ, ਗਲਤ ਇੱਥੇ ਆ ਕੇ ਸਾਡੇ ਬੱਚਿਆਂ ਨੂੰ ਜ਼ਹਿਰ ਵੰਡਦਾ ਆ, ਨਸ਼ੇ ਵੰਡਦਾ, ਤਾਂ ਉਹਨਾਂ ਨੂੰ ਉਹਨਾਂ ਦੇ ਬਣਦੇ ਸਥਾਨਾਂ ਜੇਲ੍ਹਾਂ ਦੇ ਵਿੱਚ ਜਿਹੜਾ ਹੈਗਾ ਡੱਕਾਂਗੇ। ਸੋ ਮੈਂ ਵੀ ਇਹਨਾਂ ਪਿੰਡਾਂ ਸਾਰਿਆਂ ਨੂੰ, ਮੇਰਾ ਤਕਰੀਬਨ ਕਾਫੀ ਦਿਨਾਂ ਤੋਂ ਮੈਂ ਜਿਹੜੇ 143 ਪਿੰਡਾਂ ਨੂੰ ਟਾਰਗੇਟ ਰੱਖ ਕੇ ਜਿਹੜਾ ਹੈਗਾ ਵਿਚਰ ਰਿਹਾ ਆ, ਸਾਰੇ ਪਿੰਡਾਂ ਨੂੰ ਮੈਂ ਭਰੋਸਾ ਔਰ ਵਚਨਬੱਧਤਾ ਪ੍ਰਗਟਾਈ ਆ ਕਿ ਅਸੀਂ ਹਲਕਾ ਵਿਧਾਨ ਸਭਾ ਫਿਲੌਰ ਦੇ ਸੇਵਾਦਾਰ ਹੋਣ ਦੇ ਨਾਤੇ ਅਸੀਂ ਪਿੰਡਾਂ ਦੇ ਵਿਕਾਸ ਦੀਆਂ ਹਨੇਰੀਆਂ ਲਿਆਵਾਂਗੇ। ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਵਿਕਾਸ ਦੇ ਕੰਮਾਂ ਲਈ ਪਿੰਡਾਂ ਦੇ ਵਿੱਚ ਜਿਹੜਾ ਹੈ ਫੰਡਾਂ ਦੀ ਬਹੁਤ ਹੀ ਖੇਪ ਜਿਹੜੀ ਭੇਜੀ ਆ। 5 ਕਰੋੜ ਰੁਪਈਏ ਦੇ ਜਿਹੜੇ ਪ੍ਰਪੋਜ਼ਲ ਅਸੀਂ ਬਣਾ ਰਹੇ ਹਾਂ। ਪਿੱਛੇ ਜਿਹੜੀਆਂ ਵਿਵੇਕੀ ਗ੍ਰਾਂਟ, ਸੰਮਤੀ ਗ੍ਰਾਂਟ, ਜ਼ਿਲ੍ਹਾ ਪ੍ਰੀਸ਼ਦ ਦੀਆਂ ਗ੍ਰਾਂਟਾਂ, ਉਹ ਵੀ ਅਸੀਂ ਸਾਰੇ ਪਿੰਡਾਂ ਨੂੰ ਮੁਹੱਈਆ ਕਰਵਾ ਰਹੇ ਹਾਂ। ਖਾਸ ਤੌਰ ਤੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਖਿਡਾਰੀ ਨੇ, ਉਹਨਾਂ ਦੇ ਲਈ ਸਭ ਤੋਂ ਪਹਿਲਾਂ ਜਿਹੜੇ ਆ ਖੇਡ ਦੇ ਮੈਦਾਨ ਵਿਕਸਿਤ ਕਰਨੇ ਆ। ਸਭ ਤੋਂ ਵੱਡੀ 979 ਕਰੋੜ ਰੁਪਈਏ ਦਾ ਜਿਹੜਾ ਬਜਟ ਰੱਖ ਕੇ ਅਸੀਂ ਖੇਡ ਅਕੈਡਮੀਆਂ, ਖੇਡ ਜਿਹੜੇ ਹੈਗੇ ਆ ਸਟੇਡੀਅਮ ਜਿਹੜੇ ਸਥਾਪਿਤ ਕਰਨੇ। ਸੋ ਸਭ ਤੋਂ ਵੱਡਾ ਜਿਹੜਾ ਨੌਜਵਾਨਾਂ ਲਈ, ਨੌਜਵਾਨਾਂ ਨੂੰ ਨਸ਼ਿਆਂ ਤੋਂ ਪਰੇ ਹਟਾਉਣ ਦੇ ਲਈ ਜਿਹੜਾ ਵੱਡਾ ਕੰਮ ਕਰ ਰਿਹਾ। ਸੋ ਮੈਂ ਅੱਜ ਸਮੁੱਚੀ ਪੰਚਾਇਤ ਦਾ, ਰੰਧਾਵਾ ਪਿੰਡ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਆਸ ਕਰਦਾ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪ੍ਰੋਗਰਾਮ ਅੰਤਲੇ ਪਲਾਂ ਦੇ ਵਿੱਚ ਲੜਾਈ ਆ, ਉਸ ਦੇ ਵਿੱਚ ਇਹ ਸਾਰੇ ਡਟ ਕੇ ਸਾਥ ਦੇਣਗੇ। ਜੈ ਹਿੰਦ।